ਹੜਤਾਲੀ ਬੱਸ ਮੁਲਾਜ਼ਮਾਂ ਤੇ ਭਗਵੰਤ ਮਾਨ ਸਰਕਾਰ ਦੀ ਵੱਡੀ ਕਾਰਵਾਈ, ਸੈਂਕੜਿਆਂ ਦੇ ਹਿਸਾਬ 'ਚ ਬੱਸ ਮੁਲਾਜ਼ਮ ਕੀਤੇ ਬਰਖਾਸਤ। ਭਗਵੰਤ ਮਾਨ ਸਰਕਾਰ ਇੱਕ ਪਾਸੇ ਗੱਲਬਾਤ ਦੀ ਗੱਲ ਕਰ ਰਹੀ ਹੈ, ਦੂਜੇ ਪਾਸੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਬੱਸ ਮੁਲਾਜ਼ਮਾਂ ਤੇ ਕਾਰਵਾਈਆਂ ਹੋ ਰਹੀਆਂ ਨੇ, ਇਸ ਨੂੰ ਲੈ ਕੇ ਵੱਡੀ ਤੇ ਅਹਿਮ ਜਾਣਕਾਰੀ ਆ ਰਹੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇੱਕ ਪਾਸੇ ਭਗਵੰਤ ਮਾਨ ਸਰਕਾਰ ਗੋਡੇ ਟੇਕਣ ਦੇ ਲਈ ਤਿਆਰ ਹੈ, ਦੂਜੇ ਪਾਸੇ ਕਾਰਵਾਈ ਹੈ, ਇਹ ਕਿਸ ਪਾਸੇ ਨੂੰ ਜਾਂਦੀ ਹੈ, ਸਾਰੀ ਗੱਲਬਾਤ ਇੱਥੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮੁੱਖ ਮੰਤਰੀ ਭਗਵੰਤ ਮਾਨ ਕੱਲ ਕੁਰਾਲੀ ਦੇ ਬੱਸ ਅੱਡੇ ਦੇ ਵਿੱਚ ਜਿਹੜਾ ਉਹ ਗਏ, ਉੱਥੇ ਉਹਨਾਂ ਨੇ ਦੇਖਿਆ ਕਿ ਸਵਾਰੀਆਂ ਖੱਜਲ ਹੋ ਰਹੀਆਂ ਨੇ। ਸਵਾਰੀਆਂ ਕਿਉਂ ਖੱਜਲ ਹੋ ਰਹੀਆਂ ਨੇ, ਮੁੱਖ ਮੰਤਰੀ ਨੂੰ ਇਸ ਗੱਲ ਦਾ ਵੀ ਪਤਾ ਹੈ। ਉਹ ਕਹਿੰਦੇ ਕਿ ਸਾਡੇ ਕੋਲੇ ਆਗੂਆਂ ਨੂੰ ਭੇਜੋ, ਅਸੀਂ ਗੱਲਬਾਤ ਕਰੀਏ। ਆਗੂ ਤਾਂ ਲੰਬੇ ਸਮੇਂ ਤੋਂ ਆ ਰਹੇ ਨੇ। ਬੀਤੇ ਲਗਭਗ 3-4 ਮਹੀਨਿਆਂ ਤੋਂ ਪਨਬੱਸ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਹੜਤਾਲਾਂ ਕੀਤੀਆਂ ਤੇ ਤੁਹਾਨੂੰ ਕਿਹਾ ਕਿ ਗੱਲਬਾਤ ਕਰੋ, ਕੋਈ ਸਿੱਟਾ ਕੱਢੋ, ਕਿਲੋਮੀਟਰ ਸਕੀਮ 'ਚ ਬੱਸਾਂ ਨਾ ਲਿਆਓ, ਅਦਾਰਿਆਂ ਨੂੰ ਪਨਬੱਸ ਤੇ ਪੀਆਰਟੀਸੀ ਨੂੰ ਨਾ ਉਜਾੜੋ। ਇਹ ਗੱਲ ਤੁਹਾਨੂੰ ਲੰਬੇ ਸਮੇਂ ਤੋਂ ਕਹਿ ਰਹੇ ਸੀ, ਪਰ ਤੁਹਾਡੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਮੈਂ ਕੱਲ ਸੰਗਰੂਰ ਬੱਸ ਅੱਡੇ 'ਚ ਆਪ ਖੁਦ ਜਾ ਕੇ ਦੇਖਿਆ, ਜਿੱਥੇ ਸਵਾਰੀਆਂ ਘੰਟੇ ਘੰਟੇ, 2-2 ਘੰਟੇ ਤੋਂ ਖੜ ਕੇ ਬੱਸਾਂ ਉਡੀਕ ਰਹੀਆਂ ਸੀ, ਬੱਸਾਂ ਨਹੀਂ ਆ ਰਹੀਆਂ ਸੀ। ਸਰਕਾਰ ਦਾਅਵੇ ਕਰ ਰਹੀ ਹੈ ਕਿ ਬੱਸ ਸਰਵਿਸ ਚੱਲ ਰਹੀ ਹੈ, ਪਰ ਸੱਚਾਈ ਇਹ ਹੈ ਕਿ ਲਗਭਗ 50% ਦੀ ਬੱਸ ਸਰਵਿਸ ਚੱਲ ਰਹੀ ਹੈ, ਬਾਕੀ ਚਾਹੇ ਉਹ ਦੋਵੇਂ ਜਿਹੜੇ ਅਦਾਰੇ ਨੇ ਪੀਆਰਟੀਸੀ ਤੇ ਪਨਬੱਸ। ਹੁਣ ਇਸੇ ਵਿਚਕਾਰ ਕੱਲ ਸ਼ਾਮ ਨੂੰ ਖਬਰ ਆਉਣ ਲੱਗੀ, ਕਿਉਂਕਿ ਕੱਲ ਸੂਬੇ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਮਜ਼ਦੂਰਾਂ ਨੇ ਜਿਹੜਾ ਸਾਥ ਦਿੱਤਾ ਇਹਨਾਂ ਮੁਲਾਜ਼ਮਾਂ ਦਾ ਤੇ ਧਰਨੇ ਦਿੱਤੇ। ਇਸੇ ਦਰਮਿਆਨ ਖਬਰ ਆਉਂਦੀ ਹੈ ਕਿ 152 ਦੇ ਕਰੀਬ ਜਿਹੜੇ ਟਰਾਂਸਪੋਰਟ ਕਾਮੇ ਹੈ, ਉਹਨਾਂ ਨੂੰ, ਕੱਚੇ ਕਾਮੇ ਹੈ, ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਤੇ ਬਾਕੀਆਂ ਨੂੰ ਕੰਮ ਤੇ ਪਰਤਣ ਦੇ ਲਈ ਅਲਟੀਮੇਟਮ ਦਿੱਤਾ ਗਿਆ ਕਿ ਜੇਕਰ ਤੁਸੀਂ ਕੰਮ ਤੇ ਨਹੀਂ ਪਰਤੇ ਤਾਂ ਤੁਹਾਡੇ ਖਿਲਾਫ ਵੀ ਇਹੀ ਕਾਰਵਾਈ ਹੋਊਗੀ। ਇੱਕ ਪਾਸੇ ਸਰਕਾਰ ਗੱਲਬਾਤ ਦਾ ਸੱਦਾ ਦੇ ਰਹੀ ਹੈ, ਦੂਜੇ ਪਾਸੇ ਐਸੀਆਂ ਕਾਰਵਾਈਆਂ ਕਰ ਰਹੀ ਹੈ। ਸੰਗਰੂਰ ਪੁਲਿਸ ਨੇ 10 ਜਿਹੜੇ ਪੀਆਰਟੀਸੀ ਕਾਮੇ ਗ੍ਰਿਫਤਾਰ ਕੀਤੇ ਸੀ, ਉਹਨਾਂ ਚੋਂ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ 30 ਦਾ ਹਾਲੇ ਕੋਈ ਪਤਾ ਹੀ ਨਹੀਂ ਕਿ ਉਹ ਕਿੱਥੇ ਨੇ, ਕਿੱਥੇ ਨਹੀਂ ਨੇ। ਕੁਝ ਆਗੂ ਨੇ ਜਿਹੜੇ ਵੱਡੇ ਜਥੇਬੰਦੀਆਂ ਦੇ, ਉਹ ਵੀ ਨਹੀਂ ਲੱਭ ਰਹੇ। ਕੱਲ ਸੰਗਰੂਰ ਦੇ ਵਿੱਚ ਵੀ ਕਿਸਾਨਾਂ ਨੇ ਵੱਡਾ ਧਰਨਾ ਦਿੱਤਾ। ਕੁੱਲ ਮਿਲਾ ਕੇ ਜੋ ਸੰਗਰੂਰ 'ਚ ਹੋਇਆ, ਜੋ ਸੰਗਰੂਰ ਦੀ ਸਥਿਤੀ ਬਣੀ, ਡਰ ਤੇ ਭੈ ਦਾ ਮਾਹੌਲ ਬਣਿਆ, ਉਹ ਤੁਸੀਂ ਸਾਰਿਆਂ ਨੇ ਦੇਖਿਆ ਹੈ। ਕੱਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਨੇਗੇ ਪੀਆਰਟੀਸੀ ਦੇ, ਉਹ ਉੱਥੇ ਪਹੁੰਚੇ। ਪਰ ਵੱਡਾ ਤੇ ਅਹਿਮ ਸਵਾਲ ਇੱਥੇ ਖੜਾ ਹੋ ਜਾਂਦਾ ਹੈ ਕਿ ਸਰਕਾਰ ਇੱਕ ਪਾਸੇ ਤਾਂ ਗੱਲਬਾਤ ਲਈ ਸੱਦਾ ਦੇ ਰਹੀ ਹੈ, ਇਹ ਗੱਲ ਨਹੀਂ ਇਹ ਹੜਤਾਲ ਕੋਈ ਕਵੇ ਕਿ ਫੇਲ ਹੋ ਗਈ, ਇਹ ਹੜਤਾਲ ਨੇ ਆਪਣਾ ਅਸਰ ਪੂਰਾ ਕੀਤਾ।
ਜਿਹੜਾ ਆਵਾਜਾਈ ਮੰਤਰੀ ਲਾਲਜੀਤ ਭੁੱਲਰ ਨੂੰ ਅੱਜ ਮੀਟਿੰਗ ਸੱਦਣੀ ਪਈ ਹੈ। ਤਾਂ ਇਸ ਵਿਚਕਾਰ ਹੁਣ ਕੁੱਲ ਬਟਾ ਜਮਾ ਇਹਦਾ ਕੀ ਨਿਕਲਦਾ ਹੈ ਕਿ ਇੱਕ ਪਾਸੇ ਤੁਸੀਂ ਲੋਕਾਂ ਨੂੰ ਜੇਲ੍ਹਾਂ 'ਚ ਸੁੱਟੋ, ਇੱਕ ਪਾਸੇ ਤੁਸੀਂ ਜਿਹੜੇ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਨੇ ਕਿੱਥੇ ਨਹੀਂ, ਇੱਕ ਉਹ ਸਥਿਤੀ ਹੈ। ਇੱਕ ਪਾਸੇ ਤੁਸੀਂ ਗੱਲਬਾਤ ਦਾ ਸੱਦਾ ਦਿਓ, ਇੱਕ ਪਾਸੇ ਤੁਸੀਂ ਬਰਖਾਸਤ ਕਰੋ, ਤੇ ਤੁਸੀਂ ਕਿਸ ਪਾਸੇ ਜਾਣਾ ਚਾਹੁੰਦੇ ਹੋ ਇਹ ਕੋਈ ਸਪਸ਼ਟ ਨਹੀਂ ਹੋ ਰਿਹਾ। ਕਿ ਤੁਸੀਂ ਮੁਲਾਜ਼ਮਾਂ ਨੂੰ ਦਬਾਉਣ ਦੀ ਨੀਤੀ ਚੋਂ, ਕੀ ਉਹਨਾਂ ਨਾਲ ਗੱਲਬਾਤ ਕਰਨ ਦੀ ਨੀਤੀ ਚੋਂ, ਇਹ ਕਿਤੇ ਵੀ ਸਪਸ਼ਟ ਨਹੀਂ ਹੋ ਰਿਹਾ। ਇੱਕ ਗੱਲ ਸਪਸ਼ਟ ਜ਼ਰੂਰ ਹੈ ਕਿ ਸਰਕਾਰ ਜਿਹੜੀ ਹੈ ਉਹ ਉਸੇ ਰਾਹ ਦੇ ਉੱਤੇ ਹੈ ਜਿਹਦੇ 'ਚ ਕੈਪਟਨ ਅਮਰਿੰਦਰ ਸਿੰਘ ਸੀ ਜਾਂ ਸੁਖਬੀਰ ਸਿੰਘ ਬਾਦਲ ਹੋਣਾ, ਪ੍ਰਕਾਸ਼ ਸਿੰਘ ਬਾਦਲ ਸੀਗੇ, ਉਸੇ ਰਾਹ ਦੇ ਉੱਤੇ ਹੈ। ਕਿਲੋਮੀਟਰ ਸਕੀਮ ਨੇ ਪੰਜਾਬ ਦੇ ਆਵਾਜਾਈ ਦੇ ਦੋਨੇ ਤਿੰਨੇ ਅਦਾਰੇ ਆ ਜਿਹੜੇ ਉਹ ਤਬਾਹ ਕਰਕੇ ਰੱਖ ਦਿੱਤੇ ਹੈ। ਵੱਡੇ ਧਨਾਢਾਂ ਦੀਆਂ ਬੱਸਾਂ ਨੇਗੀਆਂ ਇਹਨਾਂ ਦੇ ਵਿੱਚ, ਉਹ ਪੀਆਰਟੀਸੀ ਨੂੰ ਜਾਂ ਪਨਬੱਸ ਨੂੰ ਵੀ ਘਾਟਾ ਪਾਉਂਦੇ ਆ ਤੇ ਸਰਕਾਰ ਫਿਰ ਖੱਜਲ ਹੁੰਦੀ ਹੈ। ਸਰਕਾਰ ਨੂੰ ਪੱਕੀਆਂ ਬੱਸਾਂ ਪਾਉਣੀਆਂ ਚਾਹੀਦੀਆਂ ਨੇ, ਕੱਚੇ ਮੁਲਾਜ਼ਮਾਂ ਨੂੰ ਕਿਸੇ ਨਾ ਕਿਸੇ ਤਰੀਕੇ ਹੱਲ ਕੱਢ ਕੇ ਪੱਕਾ ਕਰਨ ਵੱਲ ਵਧਣਾ ਚਾਹੀਦਾ ਤਾਂ ਜੋ ਇਹ ਖਿਲਾਰਾ ਨਾ ਵਧੇ। ਅਲਟੀਮੇਟਲੀ ਆਮ ਲੋਕ ਪਰੇਸ਼ਾਨ ਹੁੰਦੇ ਆ। ਕੱਲ੍ਹ ਛੋਟੇ-ਛੋਟੇ ਬੱਚਿਆਂ ਦੇ ਨਾਲ ਰਾਤ 8-8 ਵਜੇ ਜਿਹੜੀਆਂ ਔਰਤਾਂ ਬੱਸਾਂ ਦੇ ਵਿੱਚ ਧੱਕੇ ਖਾ ਰਹੀਆਂ ਸੀ, ਕੋਈ ਫੌਜੀ ਵੀਰ ਜਿਹੜੇ ਬੜੇ ਚਾਵਾਂ ਨਾਲ ਛੁੱਟੀ ਆਏ ਸੀ, ਉਹਨਾਂ ਨੂੰ ਜਾਣ 'ਚ ਦਿੱਕਤ ਆ ਰਹੀ ਸੀ ਘਰਾਂ ਤੱਕ, ਤਾਂ ਬਹੁਤ ਤਕਲੀਫ ਹੋ ਰਹੀ ਹੈ। ਬੱਸ ਸਰਵਿਸ ਉਸ ਪ੍ਰਕਾਰ ਨਹੀਂ ਚੱਲ ਰਹੀ। ਸਰਕਾਰ ਨੂੰ ਤੁਰੰਤ ਇਹਦਾ ਹੱਲ ਕੱਢਣਾ ਚਾਹੀਦਾ ਤੇ ਕਿਲੋਮੀਟਰ ਸਕੀਮ ਤੋਂ ਆਪਣੇ ਆਪ ਨੂੰ ਪਿੱਛੇ ਹਟਾਉਣਾ ਚਾਹੀਦਾ, ਨਵੀਆਂ ਬੱਸਾਂ ਪਾਵੇ, ਕਿਉਂਕਿ ਇੱਕ ਵੀ ਸਿੰਗਲ ਬੱਸ ਜਿਹੜੀ ਹੈ ਉਹ ਪੀਆਰਟੀਸੀ ਜਾਂ ਪਨਬੱਸ ਦੇ ਬੇੜੇ 'ਚ ਸ਼ਾਮਲ ਨਹੀਂ ਹੋ ਸਕੀ ਇਸ ਦੌਰ ਦੇ ਦੌਰਾਨ। ਤਾਂ ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਅਸੀਂ ਆਪਣੇ ਸਰਕਾਰੀ ਅਦਾਰਿਆਂ ਨੂੰ ਕਿਸ ਪਾਸੇ ਵੱਲ ਲੈ ਕੇ ਜਾਣਾ ਚਾਹੁੰਦੇ ਹਾਂ।